ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ, ਹੁਣ ਆਪਦੇ ਤੇ ਵੀ ਸਹਾਰੀ। ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ, ਬਸ ਚੀਕ ਨਾ ਮਾਰੀ। ਮੂੰਹ ਬੋਲੀ ਭੈਣ ਤੇਰੀ ਅੱਜ ਵੀ ਧੱਕੇ ਖਾਂਦੀ ਆ। ਤਰਤਾਲੀ ਹਜ਼ਾਰ ਨੌਕਰੀ ਵਾਲਾ ਗੱਪ ਛੱਡੀ ਜਾਨਾ ਭਗਵੰਤ ਮਾਨ ਸਿਆਂ, ਕਿੱਥੇ ਸ਼ਰਮ ਵੇਚ ਕੇ ਖਾਧੀ ਆ? ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਇੱਥੇ ਆਉਂਦੀ ਆ। ਜਾ ਕੇ ਪਤਾ ਕਰ ਭਗਵੰਤ ਮਾਨਾ, ਕਿੱਥੇ ਚੁਟਕੀਆਂ ਵਜਾਉਂਦੀ ਆ। ਜਦੋਂ ਜਗਰਾਵਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ, ਉਦੋਂ ਕਿਉਂ ਨਹੀਂ ਬੋਲਿਆ, ਜੀਭ ਨੂੰ ਗੱਠ ਵੱਜੀ ਸੀ? ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੁੱਪ ਨੂੰ ਤੋੜੀ ਦਾ। ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ, ਜਿਹਦੇ ਤੇ ਇਲਜ਼ਾਮ ਆ ਰਿਸ਼ਵਤਖੋਰੀ ਦਾ? ਟਾਈਮ ਹੋ ਗਿਆ ਬਹੁਤਾ, ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ। ਨਾ ਕੱਚੇ ਅਧਿਆਪਕ ਪੱਕੇ ਕੀਤੇ, ਨਾ ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਨਾ ਪੱਚੀ ਸੌ ਬਜ਼ੁਰਗਾਂ ਨੂੰ ਪੈਨਸ਼ਨ। ਝਾੜੂ ਵਾਲਿਓ, ਤੁਹਾਡੇ ਪੱਲੇ ਸਿਰਫ ਗੱਲਾਂ ਨੇ, ਤੁਹਾਡੇ ਪੱਲੇ। ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ, ਹੁਣ ਆਪਦੇ ਤੇ ਵੀ ਸਹਾਰੀ। ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ, ਬਸ ਚੀਕ ਨਾ ਮਾਰੀ। ਮੂੰਹ ਬੋਲੀ ਭੈਣ ਤੇਰੀ ਅੱਜ ਵੀ ਧੱਕੇ ਖਾਂਦੀ ਆ। ਤਰਤਾਲੀ ਹਜ਼ਾਰ ਨੌਕਰੀ ਵਾਲਾ ਗੱਪ ਛੱਡੀ ਜਾਨਾ ਭਗਵੰਤ ਮਾਨ ਸਿਆਂ, ਕਿੱਥੇ ਸ਼ਰਮ ਵੇਚ ਕੇ ਖਾਧੀ ਆ? ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਇੱਥੇ ਆਉਂਦੀ ਆ। ਜਾ ਕੇ ਪਤਾ ਕਰ ਭਗਵੰਤ ਮਾਨਾ, ਕਿੱਥੇ ਚੁਟਕੀਆਂ ਵਜਾਉਂਦੀ ਆ। ਜਦੋਂ ਜਗਰਾਵਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ, ਉਦੋਂ ਕਿਉਂ ਨਹੀਂ ਬੋਲਿਆ, ਜੀਭ ਨੂੰ ਗੱਠ ਵੱਜੀ ਸੀ? ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੁੱਪ ਨੂੰ ਤੋੜੀ ਦਾ। ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ, ਜਿਹਦੇ ਤੇ ਇਲਜ਼ਾਮ ਆ ਰਿਸ਼ਵਤਖੋਰੀ ਦਾ? ਟਾਈਮ ਹੋ ਗਿਆ ਬਹੁਤਾ, ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ। ਨਾ ਕੱਚੇ ਅਧਿਆਪਕ ਪੱਕੇ ਕੀਤੇ, ਨਾ ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਨਾ ਪੱਚੀ ਸੌ ਬਜ਼ੁਰਗਾਂ ਨੂੰ ਪੈਨਸ਼ਨ। ਝਾੜੂ ਵਾਲਿਓ, ਤੁਹਾਡੇ ਪੱਲੇ ਸਿਰਫ ਗੱਲਾਂ ਨੇ, ਤੁਹਾਡੇ ਪੱਲੇ। ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ, ਹੁਣ ਆਪਦੇ ਤੇ ਵੀ ਸਹਾਰੀ। ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ, ਬਸ ਚੀਕ ਨਾ ਮਾਰੀ। ਮੂੰਹ ਬੋਲੀ ਭੈਣ ਤੇਰੀ ਅੱਜ ਵੀ ਧੱਕੇ ਖਾਂਦੀ ਆ। ਤਰਤਾਲੀ ਹਜ਼ਾਰ ਨੌਕਰੀ ਵਾਲਾ ਗੱਪ ਛੱਡੀ ਜਾਨਾ ਭਗਵੰਤ ਮਾਨ ਸਿਆਂ, ਕਿੱਥੇ ਸ਼ਰਮ ਵੇਚ ਕੇ ਖਾਧੀ ਆ? ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਇੱਥੇ ਆਉਂਦੀ ਆ। ਜਾ ਕੇ ਪਤਾ ਕਰ ਭਗਵੰਤ ਮਾਨਾ, ਕਿੱਥੇ ਚੁਟਕੀਆਂ ਵਜਾਉਂਦੀ ਆ। ਜਦੋਂ ਜਗਰਾਵਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ, ਉਦੋਂ ਕਿਉਂ ਨਹੀਂ ਬੋਲਿਆ, ਜੀਭ ਨੂੰ ਗੱਠ ਵੱਜੀ ਸੀ? ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੁੱਪ ਨੂੰ ਤੋੜੀ ਦਾ। ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ, ਜਿਹਦੇ ਤੇ ਇਲਜ਼ਾਮ ਆ ਰਿਸ਼ਵਤਖੋਰੀ ਦਾ? ਟਾਈਮ ਹੋ ਗਿਆ ਬਹੁਤਾ, ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ। ਨਾ ਕੱਚੇ ਅਧਿਆਪਕ ਪੱਕੇ ਕੀਤੇ, ਨਾ ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਨਾ ਪੱਚੀ ਸੌ ਬਜ਼ੁਰਗਾਂ ਨੂੰ ਪੈਨਸ਼ਨ। ਝਾੜੂ ਵਾਲਿਓ, ਤੁਹਾਡੇ ਪੱਲੇ ਸਿਰਫ ਗੱਲਾਂ ਨੇ, ਤੁਹਾਡੇ ਪੱਲੇ।